ਸੀ। ਕਈ ਅੰਗਰੇਜ਼ ਅਧਿਕਾਰੀਆਂ ਨੇ ਵੀ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਉਸ ਦੇ ਖੁਫੀਆ ਤੰਤਰ ਦਾ ਜ਼ਿਕਰ ਕੀਤਾ ਹੈ। ਅੰਗਰੇਜ਼ ਅਧਿਕਾਰੀ ਕੈਪਟਨ ਵੇਡ ਨੇ ਲਿਖਿਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਖੁਫੀਆ ਤੰਤਰ ਇੰਨਾ ਮਜ਼ਬੂਤ ਸੀ ਕਿ ਅੰਗਰੇਜ਼ਾਂ ਦੀਆਂ ਕਈ ਗੁਪਤ ਯੋਜਨਾਵਾਂ ਪਹਿਲਾਂ ਹੀ ਉਸ ਤੱਕ ਪਹੁੰਚ ਜਾਂਦੀਆਂ ਸਨ। ਈਸਟ ਇੰਡੀਆ ਕੰਪਨੀ ਦੇ ਕੈਪਟਨ ਅਤੇ ਸਰਜਨ ਵਿਲੀਅਮ ਮੂਰਕ੍ਰਾਫਟ ਨੇ 1820 ਵਿੱਚ ਪੰਜਾਬ ਦਾ ਦੌਰਾ ਕੀਤਾ। ਵਿਲੀਅਮ ਮੂਰਕ੍ਰਾਫਟ ਨੇ ਉਸ ਵੇਲੇ ਆਪਣੀ ਰਿਪੋਰਟ ਵਿੱਚ ਲਿਖਿਆ ਕਿ ਪੰਜਾਬ ਵਿੱਚ ਹੋਣ ਵਾਲੀ ਹਰ ਗਤੀਵਿਧੀ ਤੇ ਮਹਾਰਾਜਾ ਰਣਜੀਤ ਸਿੰਘ ਦੇ ਜਸੂਸਾਂ ਦੀ ਤਿੱਖੀ ਨਜ਼ਰ ਰਹਿੰਦੀ ਹੈ। ਉਸਨੇ ਲਿਖਿਆ ਕਿ ਮਹਾਰਾਜੇ ਦੇ ਗੁਪਤਚਰ ਸਾਡੇ ਫੌਜੀ ਕੈਂਪਾਂ ਤੋਂ ਇਲਾਵਾ ਅਫਗਾਨਿਸਤਾਨ ਅਤੇ ਇਰਾਕ ਤੱਕ ਮੌਜੂਦ ਹਨ। ਇਹੀ ਨਹੀਂ, 1849 ਈਸਵੀ ਵਿੱਚ ਗਵਰਨਰ ਜਨਰਲ ਲਾਰਡ ਡਲਹੌਜੀ ਨੇ ਲਿਖਿਆ ਕਿ ਮਹਾਰਾਜਾ ਰਣਜੀਤ ਸਿੰਘ ਦਾ ਖੁਫੀਆ ਤੰਤਰ ਅੰਗਰੇਜ਼ਾਂ ਦੀ ਹਰ ਯੋਜਨਾ ਉੱਤੇ ਇੱਕ ਸਾਏ ਵਾਂਗ ਸੀ। ਡਲਹੌਜੀ ਅੱਗੇ ਲਿਖਦਾ ਹੈ ਕਿ ਮਹਾਰਾਜੇ ਦੇ ਜਸੂਸ ਨਾ ਕੇਵਲ ਖਬਰਸਾਰ ਲੈਣ ਵਾਲੇ ਸਨ, ਬਲਕਿ ਵੱਡੇ ਰਣਨੀਤੀਕਾਰ ਵੀ ਸਨ। ਖਾਲਸਾ ਰਾਜ ਦਾ ਖੁਫੀਆ ਤੰਤਰ ਅੰਤ ਤੱਕ ਅੰਗਰੇਜ਼ਾਂ ਲਈ ਸਿਰਦਰਦੀ ਬਣਿਆ ਰਿਹਾ। ਅੰਗਰੇਜ਼ਾਂ ਦੀ ਹਰ ਖੁਫੀਆ ਯੋਜਨਾ ਦੀ ਜਾਣਕਾਰੀ ਮਹਾਰਾਜੇ ਕੋਲੇ ਪਹਿਲਾਂ ਹੀ ਪਹੁੰਚ ਜਾਂਦੀ ਸੀ, ਜਿਸ ਕਾਰਨ ਹੀ ਅੰਗਰੇਜ਼ਾਂ